ਆਪਾਂ ਦੇ ਬਹੁਤ ਕੀਮਤੀ ਵਿਚਾਰ ਨੇ ਆਪਾਂ 2 ਮਿੰਟ ਕੱਢੀਏ ਤੇ ਇਹਨਾਂ ਨੂੰ ਸੁਣੀਏ ਜ਼ਰੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆਪਾਂ ਸਾਰਿਆਂ ਨੇ ਵੀਡੀਓ ਵੇਖੀ ਆ ਵੀ 15 20 ਜਣੇ ਤਿਲਕ ਲਾ ਕੇ ਉੱਥੇ ਡੈਮ ਤੇ ਬੈਠੇ ਕਹਿ ਰਹੇ ਆ ਕਿ ਸਾਰੇ ਫਲੱਡ ਗੇਟ ਇੱਕੋ ਵਾਰੀ ਚੱਕ ਦਿੰਨੇ ਆ ਤੇ ਨਾ ਰਹੂਗਾ ਬਾਸ ਤੇ ਨਾ ਵੱਜੂਗੀ ਬਾਂਸਰੀ ਤੇ ਹੱਸ ਰਹੇ ਉੱਚੀ ਉੱਚੀ ਪਹਿਲੀ ਤਾਂ ਗੱਲ ਇਹ ਅਕਿਰਤ ਕਰਨ ਵਾਲਾ ਕੰਮ ਆ ਜਿਹੜਾ ਪਿੱਠ ਤੇ ਵਾਰ ਕਰਨਾ ਪੰਜਾਬ ਦੇ ਤੁਸੀਂ ਕੀਤਾ ਦੂਸਰਾ ਨੰਬਰ ਮੈਂ ਤੁਹਾਨੂੰ ਦੱਸ ਦੇਣੀ ਚਾਹਣੀ ਜੋ ਤਿਲਕ ਲਾ ਕੇ ਅੱਜ ਤੁਸੀਂ ਹੱਸ ਰਹੇ ਹੋ ਨਾ ਇਹ ਸਿੱਖ ਕੌਮ ਦੀ ਦੇਣ ਆ ਨੌਵੇਂ ਪਾਸ਼ਾ ਜੀ ਆਪਣੀ ਕੁਰਬਾਨੀ ਨਾ ਨਾ ਕਰਦੇ ਤੇ ਅੱਜ ਤੁਹਾਡੇ ਜਨਊ ਤੇ ਤਿਲਕ ਨਾ ਹੁੰਦਾ ਤੁਸੀਂ ਅੱਲਾ ਅੱਲਾ ਖੁਦਾ ਖੁਦਾ ਕਰਦੇ ਹੁੰਦੇ ਰਾਮ ਦੀ ਜਗਾ ਦੂਸਰਾ ਨੰਬਰ ਜੇ ਭਾਰਤ ਦੀ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹੋ ਨਾ 98% ਕੁਰਬਾਨੀਆਂ ਇਸ ਪੰਜਾਬ ਦੀਆਂ ਇਸ ਬਾਂਸ ਦੀਆਂ ਨੇ ਤੁਹਾਡੇ ਪਿੱਛੇ ਸੋਨਾ ਪੈਸਾ ਭਾਰਤ ਨੂੰ ਜਦੋਂ ਕਿਤੇ ਲੋੜ ਪਈ ਆ ਸਭ ਤੋਂ ਵੱਧ ਪੰਜਾਬ ਨੇ ਦਿੱਤਾ ਪੰਜਾਬ ਦੀ ਧਰਤੀ ਦਾ ਅਨੋਖ ਦਾ ਤੇ ਤੁਹਾਡੇ ਮੂੰਹ ਵਿੱਚ ਪੈਂਦਾ ਮਰ ਜਾਣਾ ਚਾਹੀਦਾ ਤੁਹਾਨੂੰ ਉਥੇ ਫਲੱਡ ਗੇਟਾਂ ਦੇ ਵਿੱਚ ਨਾਕ ਡਬੋ ਕੇ ਸ਼ਰਮ ਆਉਣੀ ਚਾਹੀਦੀ ਐ ਇਹੋ ਜੀਆਂ ਗੱਲਾਂ ਕਰਦਿਆਂ ਨੂੰ ਤੁਹਾਨੂੰ ਅਸੀਂ ਕੀ ਕਹਿਣਾ ਜੇ ਅਸੀਂ ਆਪਣੇ ਗੁਰੂ ਦੇ ਸਿਧਾਂਤ ਨੂੰ ਸਿੱਖਿਆ ਹੁੰਦਾ ਪੱਲੇ ਨਾ ਬੰਨ੍ਹ ਕੇ ਰੱਖਿਆ ਹੁੰਦਾ ਥੋਡੀ ਕਿ ਹਸਤੀ ਸੀ ਅੱਜ ਤੁਸੀਂ ਫਲੱਡ ਗੇਟ ਖੋਲ ਦਿੰਦੇ ਜੇ ਪੰਜਾਬ ਦਾ ਰਾਜ ਭਾਗ ਸੰਭਣ ਵਾਲੇ ਵਾਗਡੋਰਾ ਸੰਭਣ ਵਾਲੇ ਤੁਹਾਡੇ ਨਾਲ ਨਾਂ ਮਿਲੇ ਹੁੰਦੇ ਉਹ ਪੰਜਾਬ ਦੇ ਵਫਾਦਾਰ ਹੁੰਦੇ ਤਾਂ ਅੱਜ ਪੰਜਾਬ ਦਾ ਇਹ ਹਸ਼ਰ ਨਹੀਂ ਸੀ ਹੋਣਾ ਮਹਾਰਾ ਸਾਹਬ ਨੇ ਸਾਨੂੰ ਗੁਰਬਾਣੀ ਪੜਨ ਦੇ ਨਾਲ ਨਾਲ ਸਿਮਰਨ ਕਰਨ ਦੇ ਨਾਲ ਨਾਲ ਸ਼ਾਸਤਰਧਾਰੀ ਹੋ ਕੇ ਰਹਿਣ ਨੂੰ ਕਿਹਾ ਸੀ ਮਹਾਰਾਜ ਸਾਹਿਬ ਨੇ ਕਿਹਾ ਸੀ ਕੋਈ ਕਿਸੇ ਕੋ ਰਾਜ ਨ ਦੇਹ ਜੋ ਲੇਹ ਨਿਜ ਬਲ ਸੇ ਲੇ ਅਸੀਂ ਡੰਡੇ ਵੀ ਛੱਡਦੇ ਅਸੀਂ ਮਹਾਰਾਜ ਸਾਹਿਬ ਦੇ ਸ਼ਾਸਤ੍ਰਾਂ ਨਾਲ ਧਾਰੀਤਾ ਅਸੀਂ ਕੀ ਹੋਣਾ ਸੀਗਾ ਅਸੀਂ ਅਮਰ ਤੇ ਛੱਕਦੇ ਆ ਘਰਾਂ ਦੇ ਵਿੱਚ ਲੋਕੀ ਨਸ਼ੇ ਪੱਤੇ ਤੋਂ ਦੂਰ ਹੋਣ ਲਈ ਅਸੀਂ ਇਹ ਸਮਝਿਆ ਹੀ ਨਹੀਂ ਕਿ ਮਹਾਰਾਜ ਸਾਹਿਬ ਨੇ ਸਾਨੂੰ ਸਿਧਾਂਤ ਕੀ ਦਿੱਤਾ ਸੀ ਚੜ ਕੇ ਆਏ ਨੂੰ ਤੇਗ ਤੇ ਦਰ ਤੇ ਆਏ ਨੂੰ ਦੇਗ ਅਸੀਂ ਦੇਖ ਦੇਣੀ ਤਾਂ ਸਿੱਖ ਲਈ ਅਸੀਂ ਲੰਗਰ ਲਾਉਣੇ ਸਿੱਖ ਲਏ ਪਰ ਅਸੀਂ ਤੇਗ ਵਾਉਣੀ ਭੁੱਲ ਗਏ ਇਹ ਸੱਚਾ ਅਜਨਚਾਰ ਗੌਣ ਵਾਲੇ ਨਸ਼ੇ ਪੱਤੇ ਵਾਲੇ ਸਾਡੇ ਪਿੰਡ ਦੀਆਂ ਜੁਹਾਂ 'ਚ ਸ਼ਰਾਬਾਂ ਦੇ ਠੇਕੇ ਸਾਡੇ ਨਾਈਆਂ ਦੀਆਂ ਦੁਕਾਨਾਂ ਅਸੀਂ ਗੁਰੂ ਦਾ ਸਿਧਾਂਤ ਸਭ ਕੁਝ ਛੱਡਤਾ ਸੀ ਤਾਂ ਅਸੀਂ ਅੱਜ ਜੁੱਤੀਆਂ ਖਾ ਰਹੇ ਹਾਂ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਨੇ ਵੀ ਕਿਹਾ ਸੀ ਤਿਆਰ ਬਰ ਤਿਆਰ ਹੋ ਜਾਓ ਆਉਣ ਵਾਲਾ ਸਮਾਂ ਸਖਾਵਾਂ ਨੀਗਾ ਪਰ ਅੱਜ ਵੀ ਮਹਿਣੀ ਆਹ ਕੰਮ ਤਾਂ ਸਾਡੇ ਨਾਲ ਹੋ ਗਿਆ 2027 ਤੱਕ ਪੰਜਾਬ ਵਾਲਿਓ ਘਰਾਂ ਦੇ ਵਿੱਚ ਜਿੰਨੇ ਵੀ ਹੋ ਸਕਦੇ ਆ ਸ਼ਸਤਰ ਰੱਖੋ ਸਮਾਂ ਬਹੁਤ ਭਿਆਨਕ ਹੋਣਾ ਇਹ ਸੱਚ ਹੈ ਅਸੀਂ ਕਿਸੇ ਦੀ ਕਹੀ ਗੱਲ ਨੂੰ ਨਹੀਂ ਮੰਨਦੇ ਪਰ ਤੁਸੀਂ ਆਪ ਹੀ ਵੇਖ ਲਓ ਅੱਜ ਸਾਡੇ ਨਾਲ ਹੋ ਕੀ ਰਿਹਾ ਜੇ ਅਸੀਂ ਕਿਤੇ ਮਹਾਰਾਜ ਸਾਹਦੇ ਹੁਕਮ ਦੇ ਹਦੂਦ ਦੇ ਵਿੱਚ ਰਹਿੰਦੇ ਨਾ ਥੋੜੀ ਕਿ ਹਸਤੀ ਸੀ ਤੁਸੀਂ ਫਲੱਡ ਗੇਟਾਂ ਤੇ ਬਹਿ ਕੇ ਸਾਡਾ ਅੱਜ ਮਜ਼ਾਕ ਡਾ ਜਾਂਦੇ ਤੇ ਇਹ ਗੱਲਾਂ ਕਰਦੇ ਅਸੀਂ ਆਪਦੇ ਪਿਓ ਦੀ ਆਖੀ ਮੰਨੀ ਨਹੀਂ ਜਦੋਂ ਪਿਓ ਕਹਿੰਦਾ ਨਾ ਪੁੱਤ ਇੱਧਰ ਨੂੰ ਨਾ ਜਾ ਨਾ ਜਾ ਪਰ ਪੁੱਤ ਨੂੰ ਐ ਹੁੰਦਾ ਮੇਰਾ ਪਿਓ ਕਿਉਂ ਕਹਿੰਦਾ ਤੇ ਪਰ ਜਦੋਂ ਸਮਾਂ ਬੰਦ ਆ ਉਦੋਂ ਪਤਾ ਲੱਗਦਾ ਵੀ ਉਹ ਮੈਨੂੰ ਕਿਉਂ ਰੋਕਦਾ ਸੀ ਜੇ ਅਸੀਂ ਦਸ਼ਮੇਸ਼ ਪਿਤਾ ਦੇ ਆਖੇ ਕੌਮ ਸਾਰੀ ਲੱਗੀ ਹੁੰਦੀ ਅੱਜ ਸਾਰਾ ਬਾਣੇ ਦੇ ਬਾਣੀ ਦਾ ਧਾਰ ਨਹੀਂ ਹੁੰਦਾ ਨਾ ਪੰਜਾਬ ਅੱਜ ਸਾਡੇ ਪੰਜਾਬ ਦਾ ਹਸ਼ਰ ਨਹੀਂ ਸੀ ਹੁਣ ਇਹਨਾ ਤੁਹਾਡੇ ਵਰਗੇ ਬਾਂਦਰਾ ਨੇ ਬਹਿ ਕੇ ਇਹ ਗੱਲਾਂ ਕਰਨਗਾ ਸੀ ਬਾਸ ਵੀ ਰਹੂਗਾ ਤੇ ਬਾਂਸਰੀ ਵੀ ਵੱਜੂਗੀ ਤੁਹਾਡੀ ਹੱਕ ਦੇ ਉੱਤੇ ਵੱਜੂਗੀ ਯਾਦ ਰੱਖਿਓ